ਰਾਤਰੀ ਦਾ ਸਮਾਂ ਹੈ, ਬਾਬਾ ਬੁੱਢਾ ਜੀ ਹੋਰ ਸਿਆਣੇ ਸਿੱਖ ਕੋਲੇ ਬੈਠੇ ਹੈ। ਕਰਤਾਰਪੁਰ ਸਾਹਿਬ ਦਾ ਬਚਨ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ, ਬਾਬਾ ਬੁੱਢਾ ਜੀ ਟਾਈਮ ਕੀ ਹੋਇਆ, ਰਾਤ ਕਿੰਨੀ ਕੁ ਲੰਘੀ ਹੈ? ਬਾਹਰ ਨਿਕਲ ਕੇ ਦੇਖ ਕੇ ਤਾਰਿਆਂ ਵੱਲ ਕਹਿੰਦੇ ਜੀ ਅੱਧੀ ਰਾਤ ਲੰਘੀ ਹੈ, ਅੱਧੀ ਰਹਿੰਦੀ ਹੈ। ਕਹਿੰਦੇ ਦੇਖ ਚੰਗੀ ਤਰ੍ਹਾਂ। ਕਹਿੰਦਾ ਜੀ ਅਸੀਂ ਹਲ ਜੋੜ ਕੇ ਜਾਂਦੇ ਰਹੇ, ਜੱਟਾਂ ਨੂੰ ਸਭ ਪਤਾ ਹੁੰਦਾ ਤਾਰਾ ਕਿਹੜੇ ਵੇਲੇ ਚੜ੍ਹਦਾ ਹੈ। ਪੂਰੀ ਜੀ ਅੱਧੀ ਰਹਿੰਦੀ ਹੈ, ਅੱਧੀ ਨਹੀਂ। ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ, ਪੁਰਖਾ ਤੂੰ ਦੇਖ ਕਿੰਨੀ ਕੁ ਰਹਿੰਦੀ ਹੈ। ਬਾਹਰ ਜਾ ਕੇ ਆ ਕੇ ਕਹਿੰਦੇ ਮਹਾਰਾਜ ਜਿੰਨੀ ਤੁਸੀਂ ਲੰਘਾਈ ਆ ਉਨੀ ਲੰਘ ਗਈ, ਜਿੰਨੀ ਤੁਸੀਂ ਰੱਖੀ ਆ ਉਨੀ ਰਹਿੰਦੀ ਹੈ। ਅੱਧੀ ਰਾਤ ਹੈ, ਆਪ ਜੀ ਚਾਦਰੇ ਰੱਖਦੇ ਸੀ ਦੇ ਉੱਤੇ। ਕਹਿੰਦੇ ਭਾਈ ਸਾਡੇ ਚਾਦਰੇ ਧੋਣ ਵਾਲੇ ਨੇ, ਧੋ ਕੇ ਲਿਆਓ। ਕੌਣ ਤੁਰਦਾ ਅੱਧੀ ਰਾਤੋਂ ਨਦੀ ਤੇ ਧੋਣ ਵਾਸਤੇ? ਸ੍ਰੀ ਚੰਦ ਨੂੰ ਕਿਹਾ, ਹੋਰ ਸਿੱਖਾਂ ਨੂੰ ਕਿਹਾ, ਕਹਿੰਦੇ ਮਹਾਰਾਜ ਧੋ ਤਾਂ ਲਿਆਵਾਂਗੇ, ਸੁੱਕਣੇ ਨਹੀਂ ਹਨ, ਦਿਨੇ ਧੋਵਾਂਗੇ। ਗੁਰੂ ਅੰਗਦ ਦੇਵ ਜੀ ਨੂੰ ਕਿਹਾ, ਸਤ ਵਚਨ ਜੀ ਭਲਾ ਜੀ। ਜਦੇ ਹੀ ਚਾਦਰੇ ਲੈ ਗਏ, ਜਾ ਕੇ ਧੋਤੇ, ਉੱਥੇ ਧੁੱਪ ਸੀ ਕੜਕਮੀ ਰਾਵੀ ਦੇ ਕਿਨਾਰੇ ਤੇ, ਧੁੱਪੇ ਸੁਕਾ ਕੇ ਰਾਤ ਨੂੰ ਲੈ ਆਏ। ਜਿਸ ਵੇਲੇ ਲਿਆਏ, ਕਹਿੰਦੇ ਪੁਰਖਾ ਕਿਵੇਂ ਸੁਕਾਏ? ਕਹਿੰਦੇ ਮਹਾਰਾਜ ਬੜੀ ਸੋਹਣੀ ਧੁੱਪ ਸੀ। ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਕਰਾਵੈ। ਐਸਾ ਪਰਮੇਸ਼ਰ ਸਾਧ ਨਹੀਂ ਸਮਰੱਥ ਹੈ, ਕੀ ਨਹੀਂ ਕਰ ਸਕਦਾ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਤੋ ਕੀ ਪਤਾ ਗੁਰੂ ਕਿਹੜੀ ਮੌਜ ਵਿੱਚ ਬੋਲਦਾ ਹੈ। ਆਪਣੀ ਬੁੱਧੀ ਦੀ ਸਿਆਣਪ ਤਿਆਗ ਦੇਣੀ ਚਾਹੀਦੀ ਹੈ। ਭਾਵੇਂ ਆਪਾਂ ਨੂੰ ਦੂਸਰੇ ਲੋਟ ਪ੍ਰਤੀਤ ਹੁੰਦਾ ਵੀ ਇਹ ਗਲਤ ਹੈ, ਪਰ ਗੁਰੂ ਦੀ ਆਗਿਆ ਦਾ ਪਾਲਣ ਕਰਨਾ ਖਾਲਸਾ ਜੀ ਤਾਂ ਸਫਲਾ ਹੋਵਾਂਗੇ। ਉੱਥੇ ਜੇ ਆਪਣੇ ਮਨ ਦੀ ਚਤੁਰਾਈ ਹੈ ਤਾਂ ਗੁਰੂ ਦੀ ਸੇਵਾ ਵਿੱਚ ਆਪਾਂ ਸਫਲ ਨਹੀਂ ਹੋ ਸਕਾਂਗੇ। ਖਾਲਸਾ ਜੀ, ਜੋ ਗੁਰ ਦੀਆ ਸੋ ਮਨ ਕੇ ਕਾਮ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਸਾਹਿਬ ਦੀ ਰੀਸ ਨਹੀਂ ਕਰਨੀ, ਗੁਰੂ ਸਾਹਿਬ ਦੀ ਆਗਿਆ ਦਾ ਪਾਲਣ ਕਰਨਾ ਹੈ। ਚਾਹੇ ਆਪਾਂ ਨੂੰ ਪਰਖਣ ਵਾਸਤੇ ਪੁੱਠੀ ਸਿੱਖਿਆ ਦੇਣ, ਭਾਵੇਂ ਸਿੱਧੀ ਦੇਣ। ਗੁਰੂ ਅੰਗਦ ਦੇਵ ਜੀ ਦਾ ਪਰਨ ਸੀ, ਭੱਬਾ ਅੱਖਰ ਚੇਤੇ ਰੱਖਦੇ। ਜੇ ਹੁਕਮ ਕਰਨਾ ਗੁਰੂ ਨਾਨਕ ਦੇਵ ਜੀ ਨੇ, ਪੁਰਖਾ ਆਹ ਕੰਮ ਕਰ ਭਲਾ ਜੀ। ਜੇ ਕਹਿਣਾ ਆਹ ਕਿਉਂ ਕੀਤਾ, ਭੁੱਲ ਗਿਆ ਜੀ, ਭਲਾ ਜੀ ਭੁੱਲ ਗਿਆ ਜੀ, ਆਹੀ ਅੱਖਰ ਚੇਤੇ ਰੱਖੇ।